ਹਾਂਜੀ ਦੋਸਤੋ, ਕੀ ਹਾਲ ਚਾਲ? ਠੰਡ ਬਹੁਤ ਜ਼ਿਆਦੀ ਆ ਤੇ ਪਰ ਆਵੇ ਮੈਂ ਤੇ ਅੰਦਰ ਰਜਾਈ ਦੇ ਵਿੱਚ ਪਿਆ ਹਾਂ ਤੇ ਮੈਨੂੰ ਹਰਗੁਣ ਨੇ ਆਵਾਜ਼ ਦਿੱਤੀ, ਕਹਿੰਦਾ ਵੀ ਬਾਹਰ ਤੇ ਮਿਸਤਰੀ ਆ ਗਏ ਆ। ਆਪਾਂ ਲੱਗੇ ਆ ਸ਼ੈੱਡ ਪਾਉਣ, ਤੁਹਾਨੂੰ ਦੱਸਿਆ ਹੀ ਆ ਜਿੱਦਾਂ ਹਨਾ। ਇੱਥੇ ਆ ਸਾਰਾ ਆਪਣਾ ਟਰੈਕਟਰ ਵਾਸਤੇ ਆਪਾਂ ਜਿਹੜਾ ਇੱਥੇ ਸ਼ੈੱਡ ਪਾ ਦੇਣਾ ਤੇ ਆਪਣਾ ਵੀਰ ਜਿਹੜਾ ਮਕੈਨਿਕ ਉਹ ਵੀ ਆ ਗਿਆ ਜਿਹਨੇ ਵੈਲਡਿੰਗ ਵੁਲਡਿੰਗ ਕਰਨਾ ਵਾ। ਤੇ ਉਹ ਬਾਬਾ ਵੀ ਆ ਗਿਆ ਲੈ ਕੇ ਰੇਤਾ ਬਜਰੀ ਥੋੜੀ ਜੀ, ਕਿਉਂਕਿ ਬਸ ਦੋ ਆਪਣੇ ਪਿੱਲਰ ਹੀ ਆ ਗੱਡਣੇ, ਪੈਪ ਜਿਹੜੇ ਦਿਸਣ ਦੇ ਨਾ, ਇਹ ਆਪਾਂ ਗੱਡਣੇ ਆ। ਤੇ ਇਹਦੇ ਵਾਸਤੇ ਥੋੜੀ ਜਿਹੀ ਆਪਾਂ ਨੂੰ ਰੇਤਾ ਚਾਹੀਦੀ ਸੀ ਤੇ ਥੋੜੀ ਜਿਹੀ ਬਜਰੀ ਚਾਹੀਦੀ ਸੀ, ਬਸ ਉਹ ਕੁਛ ਬਾਟੇ ਤੇ ਇੱਕ ਬੋਰੀ ਸੀਮੈਂਟ ਦੀ, ਇੰਨੇ ਦੇ ਨਾਲ ਗੱਲ ਬਣ ਜਾਣੀ ਆ। ਤੇ ਉਹ ਆਪਾਂ ਇੱਕ ਪੈਪ ਇੱਥੇ ਗੱਡ ਦੇਣਾ ਤੇ ਇੱਕ ਉਹ ਉੱਥੇ ਗੱਡ ਦੇਣਾ। ਬਾਰਾਂ ਫੁੱਟ ਦੀਆਂ ਟੀਨਾਂ ਲੈ ਆਂਦੀਆਂ ਵਾ, ਦਸ ਦਸ ਜਾਂ ਗਿਆਰਾਂ ਗਿਆਰਾਂ ਫੁੱਟ ਤੇ ਆਪਾਂ ਗੱਡ ਕੇ ਤੇ ਇੱਕ ਇੱਥੇ ਸ਼ੈੱਡ ਜਿਹਾ ਪਾ ਦੇਣਾ ਟਰੈਕਟਰ ਖਿਲਾਰਨ ਵਾਸਤੇ। ਬਾਅਦ ਵਿੱਚ ਉਹਨੂੰ ਕਵਰ ਕਰ ਦਾਂਗੇ ਸਿਰਕੀਆਂ ਜਿਹੀਆਂ ਲਾ ਕੇ, ਉਹ ਅੱਗੇ ਦਾ ਫਿਰ ਵੇਖਾਂਗੇ ਕਾਰਵਾਈ ਕੀ ਬਣਦੀ ਆ। ਤੇ ਹਰਗੁਣ ਨੇ ਜਦੋਂ ਵੀ ਬਾਹਰ ਆਵਾਜ਼ ਸੁਣੀ, ਇਹਨੇ ਮੈਨੂੰ ਦੱਸਿਆ, ਕਹਿੰਦਾ ਪਾਪਾ ਬਾਹਰ ਤੇ ਮਿਸਤਰੀ ਆ ਗਏ ਆ। ਤੇ ਆਪ ਵੇਖੋ ਇਹ, ਹਾਂ ਕੀ ਕੰਡੀਸ਼ਨ ਆ? ਸਹੀ ਹੈ ਕੰਡੀਸ਼ਨ? ਬਹੁਤ ਬੁਰੀ ਕੰਡੀਸ਼ਨ ਆ। ਕੋਈ ਗੱਲ ਨਹੀਂ, ਇਹਨੂੰ ਫਿਰ ਕਰਦੇ ਆਂ ਕਵਰ ਤੇ ਬਰਾਂਡਾ ਪਾ ਕੇ ਨਾ, ਤੇ ਇਹਨੂੰ ਬਾਅਦ ਚ ਇੱਕ ਵਾਈਟ ਲੈ ਆਵਾਂਗੇ ਤਰਪਾਲ ਜੀ ਜਿਹੜੀ ਆਉਂਦੀ ਚਿੱਟੇ ਰੰਗ ਦੀ, ਉਹਦੇ ਨਾਲ ਸਾਰਾ ਇਹਨੂੰ ਕਵਰ ਕਰਕੇ ਖਿਲਾਰ ਦਾਂਗੇ। ਤੇ ਹਰਗੁਣ ਇਹਨੂੰ ਧੋਣਾ ਵੀ ਪੈਣਾ ਨਗਰ ਕੀਰਤਨ ਦੀ ਤਿਆਰੀ ਵਾਸਤੇ ਹੈਂ
ਯੈਸ, ਤਾਈਓ ਤੇ ਉੱਤੇ ਕੱਪੜਾ ਮਾਰਨ ਦੇ
ਹਨਾ, ਫਿਰ ਇਹਨੂੰ ਧੋਵਾਂਗੇ, ਠੀਕ ਆ।
ਆਵੇ ਡੀਐਨ ਵਾਲੇ ਮਾਰਨਾ ਪੈਣਾ ਕੱਪੜਾ, ਗੰਦੇ ਹੋਏ ਆ ਡੀਐਨ।
ਕੀ ਕਰਨਾ ਹੈ ਹਨਾ? ਇਹ ਵੀ ਸਾਰੇ ਸਾਫ਼ ਕਰਨੇ ਪੈਣੇ ਆ, ਠੀਕ ਆ। ਤੇ ਉੱਪਰ ਚੜ੍ਹ ਕੇ ਨਹੀਂ ਸਾਫ਼ ਹੋ ਸਕਦਾ ਕਿ ਨਹੀਂ? ਉੱਪਰ ਹੀ ਜਿਹੜਾ ਉੱਪਰ ਹੀ ਚੜ੍ਹਿਆ ਜਾਣਾ ਹਨਾ। ਉਹ ਤੇਰਾ ਹੱਥ ਪਹੁੰਚ ਗਿਆ ਤੇਰਾ ਸਾਰੇ ਬੰਨੇ ਕਿ ਨਹੀਂ ਪਹੁੰਚਿਆ?
ਸਾਰੇ ਬੰਨੇ ਪਹੁੰਚ ਗਏ, ਪਰ ਕੋਈ ਹੋਵੇ ਨਾ ਪੌੜੀ ਪੂੜੀ ਤੇ ਉੱਤੇ ਚੜ ਵੀ ਜਾਂਦਾ।
ਨਹੀਂ, ਮੈਂ ਚੜ੍ਹ ਕੇ ਸਾਫ਼ ਕਰਾਂ ਇੱਥੇ, ਨਹੀਂ ਤੇ ਮਗਰਾੜ ਤੇ ਖਲੋ ਕੇ
ਨਹੀਂ ਹੋ ਜਾਣਾ ਵੇ, ਸਾਰੀ ਛਤੜੀ ਤੇ ਹੋ ਗਈ ਤੇਰੇ ਵੀ।
ਹੋ ਗਿਆ ਵਾ। ਤੇ ਬਾਕੀ ਆਪਾਂ ਨੂੰ ਆਹ ਜਿਹੜਾ ਵਾ ਇਹ ਬੋਟਲ ਪਾਮ, ਇਹ ਪੁੱਟਣਾ ਪੈਣਾ ਵਾ। ਇਹ ਬੜਾ ਪਿਆਰਾ ਲੱਗਦਾ, ਇਹ ਸੋਹਣਾ ਲੱਗਦਾ ਸੀ, ਫੋਟੋ ਫਾਟੋ ਬੜੀ ਸੋਹਣੀ ਆਉਂਦੀ ਇਹਦੇ ਨਾਲ। ਇਹ ਆਪਾਂ ਹੁਣ ਪੁੱਟਣਾ ਪੈਣਾ ਤੇ ਹੋ ਸਕਦਾ ਟਰੈਕਟਰ ਪਾ ਕੇ ਖਿੱਚ ਦਈਏ। ਉਸ ਤਰ੍ਹਾਂ ਦੇ ਗੱਡਿਆ ਤੇ ਮਾੜਾ ਜਿਹਾ ਹੀ ਆ, ਆਹ ਤੁਹਾਨੂੰ ਮੈਂ ਵਿਖਾ ਦਿੰਦਾ ਵਾ, ਬਹੁਤਾ ਕੋਈ ਡੂੰਘਾ ਨਹੀਂ ਹੈ ਇਹ ਹਨਾ, ਇਹ ਉੱਪਰ ਜਿਹਾ ਹੀ ਆਵੇ। ਮੇਰੇ ਹਿਸਾਬ ਨਾਲ ਇਹ ਹੱਥ ਧੱਕਾ ਮਾਰੀਏ ਤੇ ਹਿਲਦਾ ਵਾ, ਐਡੀ ਛੇਤੀ ਨਹੀਂ ਪੁੱਟਿਆ ਜਾਣਾ, ਪਰ ਆਪਾਂ ਇਹਨੂੰ ਟਰੈਕਟਰ ਪਾ ਕੇ ਤੇ ਪੁੱਟ ਦੇਣਾ ਵਾ, ਸੁੱਟ ਦੇਣਾ ਇਹਨੂੰ ਸਾਰਾ। ਤੇ ਨਾਲੇ ਬਾਅਦ ਵਿੱਚ ਮੈਂ ਤਰਨ ਤਾਰਨ ਵੀ ਜਾਣਾ, ਕਿਉਂਕਿ ਜਿਹੜੇ ਆਪਣੇ ਪੈਪ ਆੜੇ ਆਏ ਸਾਰੇ, ਇਹਨਾਂ ਨੂੰ ਮਾਰਨਾ ਪੈਣਾ ਪੇਂਟ। ਇਹਨਾਂ ਨੂੰ ਆਪਾਂ ਮਾਰਾਂਗੇ ਗ੍ਰੇ ਪੇਂਟ ਮਾਰਾਂਗੇ, ਠੀਕ ਆ। ਆ ਪਾਈਪਾਂ ਨੂੰ ਵੀ ਗ੍ਰੇ ਪੇਂਟ ਮਾਰਾਂਗੇ, ਉਹਨਾਂ ਨੂੰ ਗ੍ਰੇ ਪੇਂਟ ਮਾਰਾਂਗੇ ਸਾਰਾ ਤੇ ਕਰਕੇ ਤੇ ਫਿਰ ਵੇਖਦੇ ਆ ਕੀ ਬਣਦਾ ਕੀ ਨਹੀਂ, ਠੀਕ ਹੈ ਜੀ।
ਖੱਟੀ ਹੋਈ ਪਈ
ਤੈਨੂੰ ਠੰਡ 'ਚ ਚੈਨ ਨਹੀਂ ਆਉਂਦਾ? ਟਰੈਕਟਰ ਸਾਫ਼ ਕਰਨ ਲੱਗ ਪਿਆ ਉੱਠ ਕੇ।
ਆ,
ਦਸ ਦਿਨ ਕਿੱਦਾਂ ਦੀ ਹੋਈ ਉੱਪਰੋਂ, ਖੱਟੀ ਹੋ ਗਈ ਆ?
ਖੱਟੀ ਹੋ ਗਈ ਸਾਰੀ।
ਤੇ ਇਹ ਤੋਂ ਤਰਪਾਲ ਕਾਹਤੋਂ ਲਾਤੀ ਹੂੰ?
ਅੱਜ ਛੱਡ ਪਾ ਦੇਣਾ।
ਅੱਛਾ, ਸ਼ੈੱਡ ਪਾਉਣ ਲੱਗੇ ਜੇ? ਆਹ ਵੇਖ ਲਓ ਫਿਰ ਅੱਜ ਸਮਾਨ ਆ ਗਿਆ ਰੇੜੀ ਦੇ ਉੱਤੇ ਲੱਦ ਕੇ ਤੇ ਅੱਜ ਪੈਣ ਲੱਗਾ ਸ਼ੈੱਡ। ਆਵੇ ਵੀਰ ਵੀ ਆ ਗਿਆ ਆਪਣਾ, ਇਹਨੇ ਹੁਣ ਆਪਣੇ ਘਰੇ ਪਾ ਦੇਣਾ ਸ਼ੈੱਡ। ਆਹ ਵੇਖਣ ਦਾ ਜੇ ਇਧਰ ਆ ਟੀਨਾ ਟੂਨਾ ਰੱਖੀਆਂ ਵਾ ਲੁਕੋ ਕੇ ਇਹਨਾਂ ਨੂੰ, ਅੱਜ ਫਿਰ ਮਿੰਤੀ ਮੁੰਤੀ ਕਰਕੇ ਪੇਂਟ ਪੂੰਟ ਮਾਰਦੇ ਆ ਤੇ ਇੱਥੇ ਆਪਾਂ ਸ਼ੈੱਡ ਪਾ ਦੇਣਾ। ਜਿਹੜਾ ਆਹ ਨਾ ਆਹ ਏਰੀਆ ਦਿਸਣ ਦਿਆ, ਇਹਦੇ ਤੇ ਸ਼ੈੱਡ ਪਾ ਦੇਣਾ, ਟਰੈਕਟਰ ਅੰਦਰ ਨਹੀਂ ਵੜਦਾ। ਮਿਹਨਤ ਕਰ ਪੂਰੀ। ਬਾਅਦ 'ਚ ਧੋਣਾ ਵੀ ਅੱਜ ਟਰੈਕਟਰ, ਨਗਰ ਕੀਰਤਨ ਹੈ ਪਰਸੋਂ ਪੰਜ ਤਰੀਕ ਨੂੰ, ਤੇ ਫਿਰ ਨਗਰ ਕੀਰਤਨ ਨਗਰ ਕੀਰਤਨ ਦੇ ਵਿੱਚ ਫਿਰ ਆਪਾਂ ਇਹਨੂੰ ਲੈ ਕੇ ਜਾਵਾਂਗੇ ਪੂਰਾ ਹਨਾ ਵਧੀਆ ਬਣਾ ਕੇ। ਤੇ ਹੁਣ ਤੇ ਪਹਿਲਾਂ ਕਰ ਹਾਂ ਇੱਕ ਦੀ ਸਫਾਈ ਚੰਗੀ ਤਰ੍ਹਾਂ, ਐ ਚੰਗੀ ਤਰ੍ਹਾਂ ਮਾਲਿਸ਼ ਕਰਦੇ ਉੱਪਰੋਂ।
ਵੇਖੋ।
ਆਇਆ ਕੋ ਕਰਾਵਾਂ ਇਹ ਤੇਰੇ ਕੋ ਕੰਮ।
ਹੈ ਕੰਮ ਇਹ ਮਿਸਤਰੀਆਂ ਦਾ।
ਵਧੀਆ ਬਣ ਗਈ ਪੂਰੀ।
ਠੀਕ ਆ।
ਹਾਂ, ਪੂਰੀ ਸਾਫ਼ ਹੋ ਗਈ ਆ ਤੇ ਪੂਰੀ ਘੈਂਟ ਹੋ ਗਈ ਆ।
ਇੱਕ ਵਾਰੀ ਲੁੱਕ ਚੈੱਕ ਕਰ ਲਓ।
ਲੁੱਕ ਚੈੱਕ ਕਰ ਲਓ ਇੱਕ ਵਾਰ। ਚਮਕਾਤਾ ਪੂਰਾ, ਚਮਕਾਤਾ ਵਾ।
ਹਾਂ।
ਉਹ ਸੋਚੀ ਸੋਚੀ ਬਹਿ ਗਏ, ਉਹ ਕੰਮ ਮੁਕਤ ਵਾਲਾ ਕੰਮ ਆਉਂਦੇ ਆ।
ਹੁਣ ਇੱਧਰ ਚਾਹ ਚਾਹ ਵਾਲਾ ਕੰਮ ਚੱਲਣ ਦਿਆ। ਸਿਆਲ ਦੇ ਵਿੱਚ ਤੁਹਾਨੂੰ ਪਤਾ ਚਾਹ ਤੋਂ ਬਗੈਰ ਬੰਦੇ ਗਰਮ ਨਹੀਂ ਹੁੰਦੇ। ਤੇ ਆਵੇ ਚਾਹ ਫੜ ਲਈ ਆ ਹੱਥਾਂ ਦੇ ਵਿੱਚ ਤੇ ਮੰਮੀ ਚਾਹ ਦੀ ਪਲੇਟ ਫੜ ਕੇ ਖਲੋਤੇ ਆਂਦੇ, ਇੱਕ ਕੱਪ ਤੂੰ ਵੀ ਪੀ ਲਾ, ਮੈਂ ਤੇ ਪੀਣੀ ਨਹੀਂ ਚਾਹ। ਮੈਂ ਤੇ ਹੁਣ ਚੱਲਿਆ ਤਰਨ ਤਾਰਨ, ਤਰਨ ਤਾਰਨ ਚੱਲਦੇ ਆ ਤੇ ਤੁਹਾਨੂੰ ਨਾਲੇ ਸਿੰਮੂ ਦੀ ਗੱਡੀ ਵਿਖਾ ਕੇ ਲਿਆਉਣੇ ਆ, ਉਹ ਜਿਹੜੀ ਆਪਾਂ ਲੈ ਲਈ ਸੀ, ਤੁਹਾਨੂੰ ਇੱਕ ਵਲੌਗ 'ਚ ਵਿਖਾਈ ਸੀ ਗੱਡੀ verna। ਨਾਲੇ ਨਾ ਬੁਲਟ ਦਾ ਥੋੜਾ ਜਿਹਾ ਇਹ ਪੁੱਛ ਕੇ ਆਉਣਾ ਵੀਰ ਉਹਨਾਂ ਨੂੰ ਅੱਜ ਨਾ, ਬੁਲਟ ਵਾਲਾ ਕੰਮ ਜ਼ਰੂਰ ਕਰੀਏ, ਬੜੇ ਦਿਨ ਹੋ ਗਏ ਬੁਲਟ ਨਹੀਂ ਕੱਢਿਆ। ਅੱਜ ਠੰਡ ਦੇ ਵਿੱਚ ਨਾ ਆਪਾਂ ਬੁਲਟ ਤੇ ਜਾਣਾ ਵਾ। ਆ ਬੈਂਡ ਵਾਲਾ ਕੰਮ ਜ਼ਰੂਰ ਕਰਕੇ ਆਉਣਾ। ਵੇਖੋ ਨਾ ਬੈਂਡ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਆ। ਆ ਵੇਖਣ ਦਾ ਕੀ ਬਣ ਗਿਆ ਬੈਂਡ, ਇਹਦਾ ਪਤਾ ਕਰਕੇ ਆਉਣੇ ਆ ਵੀ ਕੀ ਇਹਦਾ ਹੱਲ ਹੈਗਾ ਕੀ ਨਹੀਂ। ਬਾਕੀ ਇਹਨੂੰ ਛੋਟਾ ਸਲੈਂਸਰ ਪਵਾ ਕੇ ਲਿਆਉਣੇ ਆ, ਜਿਹੜਾ ਆਪਣਾ ਛੋਟਾ ਮੋਰ ਨਹੀਂ ਕਹਿੰਦੇ ਉਹਨੂੰ ਕੀ ਕਹਿੰਦੇ ਆ, ਉਹ ਪਵਾ ਕੇ ਲਿਆਉਣਾ ਅੱਜ। ਉਹ ਆ ਅੱਜ ਦਾ ਕੰਮ ਵੇਖ ਲੈਂਦੇ ਆ, ਕਰ ਦਿੰਦੇ ਆ। ਬਾਕੀ ਆ ਵਿਖਾਵਾਂਗੇ ਤੁਹਾਨੂੰ ਸਾਰਾ ਰੈਡੀ ਹੋਣ ਤੋਂ ਬਾਅਦ ਕੀ ਬਣਦੀ ਗੱਲ ਤੇ ਕੀ ਨਹੀਂ। ਮਿੱਤਰ ਪਿਆਰੇ ਨੇ ਆਪਣੇ ਨੇ ਮੰਗਾਏ ਆ ਸਿੰਮੂ ਨੇ ਨਿੰਬੂ, ਕਹਿੰਦਾ ਸੀ ਆਉਣ ਲੱਗਾ ਤਰਨ ਤਾਰਨ ਨਾ ਨਿੰਬੂ ਫੜੀ ਲਿਆਈ। ਤੇ ਇੰਨੀ ਠੰਡ ਦੇ ਵਿੱਚ ਮੈਨੂੰ ਠਾਰਨ ਦਿਆ ਵਾ। ਆਹ ਵੇਖ ਲੈ ਮਿੱਤਰਾ, ਤੇਰੇ ਕਰਕੇ ਮੈਂ ਹੁਣ ਕਿੰਨਾ ਕੰਮ ਕਰਨ ਦਿਆ। ਤੇ ਆਵੇ ਨਿੰਬੂ ਆਪਣੇ ਬਹੁਤ ਹੋਏ ਆ, ਨਿੰਬੂ ਆਵੇ ਨਾ ਗਲ ਨਹੀਂ ਦੇ ਇੱਕ ਹਿਸਾਬ ਦੇ। ਆ ਕਿੱਡੇ ਸੋਹਣੇ ਨਿੰਬੂ ਲੱਗੇ ਆ। ਤੇ ਇਦਾਂ ਦਾ ਵਾ ਅਚਾਰ ਬੜਾ ਵਧੀਆ ਪੈਂਦਾ। ਤੇ ਹੁਣ ਉਹਦੇ ਵਾਸਤੇ ਮੈਂ ਨਿੰਬੂ ਤੋੜ ਲਾਂ ਥੋੜੇ ਜਿਹਾ, ਸੀ ਦਸ ਪੰਦਰਾਂ ਨਿੰਬੂ ਲਈਆਂ ਸੀ। ਤੇ ਆ ਚੰਗੇ ਚੰਗੇ ਨਿੰਬੂ ਤੋੜ ਕੇ ਤੇ ਉਹਦੇ ਵਾਸਤੇ ਮੈਂ ਪਾ ਲੈਣੇ ਹੁਣ। ਤੇ ਫਿਰ ਜਾਂਦੇ ਆ ਤਰਨ ਤਾਰਨ ਤੇ ਉੱਥੋਂ ਜਾ ਕੇ ਮੋਟਰਸਾਈਕਲ ਵਗੈਰਾ ਸਾਰਾ ਚੈੱਕ ਕਰਾਉਣੇ ਆ ਹਨਾ। ਨਿੰਬੂ ਬਹੁਤ ਸੋਹਣੇ ਹੋਏ ਆ। ਆਪਣੇ ਵੀਰ ਨੇ ਕੰਮ ਸਟਾਰਟ ਕਰਤਾ ਚਾਹ ਪੀ ਕੇ ਕਰਾਂ ਗਰਮ ਹੋ ਕੇ। ਤੇ ਆ ਇੱਧਰ ਗ੍ਰਾਈਂਡਿੰਗ ਦਾ ਕੰਮ ਸਟਾਰਟ ਹੋ ਗਿਆ, ਪਾਈਪਾਂ ਪੂਪਾਂ ਕੱਢਣ ਲੱਗ ਪਏ ਵੱਢਣ। ਤੇ ਇੱਧਰ ਆ ਬੂਟਾ ਵੀ ਵੱਢਣ ਲੱਗ ਪਏ ਆ। ਹੁਣ ਆ ਬੂਟਾ ਵੱਢਿਆ ਜਾਣਾ ਤੇ ਆਪਾਂ ਬਸ ਹੁਣ ਇੱਥੇ ਸ਼ੈੱਡ ਦਾ ਕੰਮ ਸਟਾਰਟ ਕਰ ਦੇਣਾ। ਤੇ ਚਲੋ ਜੀ, ਮੈਂ ਤੇ ਚੱਲਿਆ ਤਰਨ ਤਾਰਨ। ਅੱਜ ਮੈਂ ਚੱਲਿਆ ਠੰਡ ਦਾ ਪੂਰਾ ਮਜ਼ਾ ਲੈਣਾ, ਠੰਡ ਅੱਜ ਪੂਰੀ ਠੰਡ ਜਿਹੜੀ ਠਰ ਕੇ ਆਉਣਾ ਠੰਡ ਦੇ ਵਿੱਚ। ਸ਼ਾਬਾਸ਼। ਲਓ ਵੀ ਮਿੱਤਰੋ, ਆਪਾਂ ਆਣ ਪਹੁੰਚੇ ਆ ਸੰਦੀਪ ਦੇ ਕੋਲ। ਇਹ ਆਪਣਾ ਬੜਾ ਸੱਜਣ ਆ, ਮੇਰਾ ਬੇਲੀ, ਬਚਪਨ ਦਾ ਯਾਰ, ਸਕੂਲ ਤੱਕ ਅਸੀਂ ਇਕੱਠੇ ਪੜ੍ਹਦੇ ਰਹੇ ਆ। ਸੰਦੀਪ ਮੈਡੀਕਲ ਸਟੋਰ ਸਿਵਲ ਹਸਪਤਾਲ ਦੇ ਬਿਲਕੁਲ ਸਾਹਮਣੇ ਰਹਿੰਦਾ ਆਪਣਾ ਯਾਰ। ਤੇ ਜਦੋਂ ਵੀ ਕਿਤੇ ਚਾਹ ਪੀਣ ਨੂੰ ਜੀ ਕਰੇ ਤੇ ਇਹਦੇ ਕੋਲ ਆ ਜਾਈਦਾ ਵਾ। ਮੋਟਰਸਾਈਕਲ ਤੇ ਆ ਕੇ ਅੱਜ ਬਹੁਤੀ ਗਲਤੀ ਕਰ ਲਈ ਆ, ਠੰਡ ਦੇ ਵਿੱਚ ਹੱਥ ਠਰ ਗਿਆ, ਪਰ ਇਹ ਲਿਆਉਣਾ ਜ਼ਰੂਰੀ ਸੀ ਕਿਉਂਕਿ ਮੋਟਰਸਾਈਕਲ ਅੱਜ ਆਪਾਂ ਨਾ ਵਿਖਾਉਣਾ ਵਾ। ਤੇ ਆਜੋ ਜੀ, ਤੁਹਾਨੂੰ ਸੰਦੀਪ ਦੇ ਨਾਲ ਮਿਲਾਉਣੇ ਆ। ਹੋਰ ਸੰਦੀਪ ਸਿੰਘ, ਕੀ ਹਾਲ ਚਾਲ ਨੇ?
ਉਹ ਮਹਾਰਾਜ, ਕੀ ਹਾਲ ਚਾਲ ਜੇ?
ਠੀਕ ਠਾਕ? ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ।
ਇੰਨੇ ਦਿਨਾਂ ਬਾਅਦ।
ਵਾਹ, ਬਸ ਇਸ ਤਰ੍ਹਾਂ ਹੀ ਆ ਤੇਰੇ ਕੋਲ, ਤੂੰ ਤੇ ਆਉਂਦਾ ਨਹੀਂ, ਮੈਂ ਕਿਹਾ ਮੈਂ ਹੀ ਆ ਜਾ।
ਜ਼ਰੂਰ ਜੀ ਜ਼ਰੂਰ।
ਹੋਰ ਸਿਹਤਾਂ ਕਾਇਮ ਆ?
ਸਭ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਕਿੱਦਾਂ ਕੰਮ ਕਾਰ ਕਿੱਦਾਂ ਚੱਲਦਾ?
ਸਭ ਵਧੀਆ ਵਧੀਆ।
ਵਧੀਆ ਚੱਲਦਾ। ਕਮਲ?
ਕਮਲ ਅੰਮ੍ਰਿਤਸਰ।
ਅੱਛਾ, ਅੰਮ੍ਰਿਤਸਰ ਆ, ਠੀਕ ਆ ਜੀ। ਤੇ ਮਿੱਤਰੋ ਲਓ ਜੀ, ਹੁਣ ਆਪਾਂ ਆ ਗਏ ਆਪਣੇ ਸੰਦੀਪ ਵੀਰ ਕੋਲੇ। ਥੋੜੀ ਦੇਰ ਇੱਥੇ ਬਵਾਂਗੇ, ਮਾਰਾਂਗੇ ਗੱਲਾਂ ਬਾਤਾਂ ਤੇ ਇਸ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਦੂਸਰੀ ਜਗ੍ਹਾ ਤੇ। ਦੂਸਰੀ ਜਗ੍ਹਾ ਤੁਹਾਨੂੰ ਵਿਖਾਉਣੇ ਫਿਰ ਕਿੱਥੇ ਚੱਲਦੇ ਆ। ਆਪਾਂ ਹੁਣ ਪਹੁੰਚੇ ਦੀ ਮੋਟਰਸਾਈਕਲਾਂ ਦੀ ਦੁਕਾਨ ਤੇ, ਡਾਕਟਰੀ ਹੋਣ ਦੀ, ਜਿੱਥੇ ਪੂਰਾ ਹਸਪਤਾਲ ਆ ਬੁਲਟਾਂ ਦਾ।
ਤੇ ਇੱਥੇ ਆ ਗਏ ਆ ਤੇ ਹੁਣ ਵੀਰ ਹੋਣਾ ਤੋਂ ਆਪਾਂ ਪੁੱਛਦੇ ਆਂ ਵੀ ਕੀ ਹਿਸਾਬ ਕਿਤਾਬ ਕੀ ਨਹੀਂ। ਬੈਂਡ ਦਾ ਪੁੱਛਦੇ ਆ ਸਾਰਾ ਵੀ ਨਵਾਂ ਬੈਂਡ ਲੱਗੂਗਾ ਇਹਨੂੰ ਜਾਂ ਕੀ ਬਣੂ, ਕੀ ਗੱਲਬਾਤ ਨਹੀਂ ਹਨਾ। ਸਾਰਾ ਵੀਰ ਗਿਆ ਅੰਦਰ, ਆਂਦਾ ਮੈਂ ਹੁਣੇ ਚੈੱਕ ਕਰਕੇ ਦੱਸਦਾ ਕੀ ਹਿਸਾਬ ਹੈ ਕੀ ਨਹੀਂ। ਤੇ ਮੇਰਾ ਇਰਾਦਾ ਇਹਨੂੰ ਨਾ ਇਸ ਤਰ੍ਹਾਂ ਦਾ ਛੋਟਾ ਪਵਾਈਏ। ਹੁਣ ਵੇਖਦੇ ਆ ਵੀਰ ਦੀ ਸਲਾਹ ਲੈਨੇ ਕੀ ਕਹਿੰਦਾ। ਬਾਕੀ ਜਿਹੜੀ ਜ਼ਿਆਦੀ ਆਵਾਜ਼ ਵਾਲਿਆਂ ਨੇ ਪਵਾਏ ਉਹ ਤੇ ਇਹੋ ਲੰਮੇ ਹੀ ਪਏ ਆ, ਪਰ ਲੱਗਦਾ ਆਹ ਜਿਹੜਾ ਜਿਹੜਾ ਛੋਟਾ ਲੱਗਾ ਵਾ ਇਹ ਜ਼ਿਆਦਾ ਸੋਹਣਾ ਲੱਗਦਾ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਵਾ ਵੀ ਹਾਂ ਇਹ ਛੋਟਾ ਜ਼ਿਆਦਾ ਵਧੀਆ ਲੱਗਣ ਦਾ ਕਿ ਵੱਡਾ ਜ਼ਿਆਦਾ ਵਧੀਆ ਲੱਗਣ ਦਿਆ। ਠੀਕ ਹੈ ਜੀ, ਮੇਰੇ ਹਿਸਾਬ ਨਾਲ ਤੇ ਛੋਟਾ ਜ਼ਿਆਦਾ ਵਧੀਆ ਲੱਗਦਾ। ਤੇ ਬਾਕੀ ਚਲੋ ਜੀ, ਉਹ ਤਰ੍ਹਾਂ ਆਪਾਂ ਵੈਸੇ ਹੁਣ ਆ ਵੱਡੇ ਤੋਂ ਮਨ ਭਰ ਗਿਆ, ਹੁਣ ਆਪਾਂ ਇਹਨੂੰ ਛੋਟਾ ਸਲੈਂਸਰ ਲਵਾ ਦੇਣਾ। ਵੀ ਆਪਾਂ ਆਣ ਪਹੁੰਚੇ ਆ ਸਿੰਮੂ ਦੇ ਘਰੇ ਤੇ ਗੱਡੀ ਉਹਨੇ ਰਾਹ ਦੇ ਵਿੱਚ ਹੀ ਡੱਕੀ ਆ। ਤੇ ਜਿਹੜੇ ਵੀਰ ਆਪਣੇ ਸਾਰੇ ਪੁੱਛਦੇ ਸੀ ਵੀ ਤੁਸੀਂ ਉਹ ਦਿਨ ਗੱਡੀ ਛੱਡ ਆਏ ਜੇ, ਤੇ ਗੱਡੀ ਆਪਾਂ ਛੱਡ ਕੇ ਨਹੀਂ ਆਏ ਆ, ਤੁਸੀਂ ਚੈੱਕ ਕਰ ਲਓ ਗੱਡੀ ਤੁਹਾਡੇ ਸਾਹਮਣੇ ਖਲੋਤੀ ਆ। ਗੱਡੀ ਛੱਡ ਕੇ ਆਉਣ ਵਾਲੇ ਸਾਡੇ ਬੰਦੇ ਹੈਗੇ ਆ। ਕੀ ਹਾਲ ਨੇ? ਠੀਕ ਠਾਕ ਵਧੀਆ।
ਬਹੁਤ ਵਧੀਆ।
ਕਿੱਦਾਂ ਫਿਰ ਲੈ ਆਂਦੀ ਫਿਰ ਉਦੋਂ ਗੱਡੀ? ਤੇ ਹੁਣ ਦੱਸ ਦੇ ਕਿ ਛੱਡ ਕੇ ਆਉਣ ਵਾਲੇ ਨਹੀਂ ਇਹ ਬੰਦੇ ਹੈਗੇ।
ਲੈਣ ਦੀ ਲੈਣ। ਨਾ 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 ਨਾ, ਇਹ ਨਾਮ ਕੀ ਗੱਡੀ ਦਾ?
ਤੇ ਵੀ ਇੱਕ ਗੱਲ ਮੈਨੂੰ ਦੱਸ, ਜੇ ਗੱਡੀ ਦਾ ਨਾਮ verna ਹੈ ਜੀ, ਇਹ verna S X ਹੈ। ਆਪਾਂ ਹੁਣੇ ਇਹਦੇ ਸਾਰੇ ਫੀਚਰ ਚੈੱਕ ਕਰਾਂਗੇ, ਸਭ ਕੁਝ ਚੈੱਕ ਕਰਾ। ਵੀ ਬੁਲਟ ਦੇ ਉੱਤੇ ਅੱਠ ਸੌ ਗ੍ਰਾਮ ਭਿੰਡੀਆਂ ਤੋਂ ਵੱਧ ਸਮਾਨ ਨਹੀਂ ਆਉਂਦਾ, ਤੇ ਤੂੰ ਨਿੰਬੂ ਕਿਉਂ ਮੰਗਾਏ ਮੇਰੇ ਤੋਂ?
ਮੈਨੂੰ ਨਹੀਂ ਪਤਾ ਤੇ ਬੁਲਟ ਤੇ ਨਾ ਗੱਡੀ ਦਾ ਨਾਮ ਆ।
ਨਹੀਂ ਨਹੀਂ, ਮੈਂ ਮੋਟਰਸਾਈਕਲ ਅੱਜ ਵਿਖਾਉਣਾ ਸੀ ਨਾ ਇਹਦਾ ਸਲੈਂਸ ਹੈ, ਮਹਾਂ ਲੈ ਕੇ ਆਇਆ ਮੈਂ।
ਮੈਨੂੰ ਬੜੇ ਜ਼ਰੂਰੀ ਗੱਡੀ ਫੜ ਲੈਂਦੇ ਆ।
ਤੇ ਫਾਟਕ ਬੰਦ ਸੀ, ਪਰ ਅੱਜ ਮੋਟਰਸਾਈਕਲ ਨੇ ਨਜ਼ਾਰਾ ਦਵਾਤਾ ਹੀ, ਥੱਲੇ ਉਹਦੀ ਕੱਢ ਕੇ ਲੈ ਆਇਆ ਮੈਂ।
ਹੂੰ। ਉਹ ਤੇਰਾ ਭਲਾ ਹੋਵੇ ਹਾਂ। ਲੈ ਕੱਢ ਕੇ ਬੜਾ ਤੇਰਾ ਮਾਰ।
ਹਾਂ, ਪਹਿਲਾਂ ਗੱਡੀ ਦੀ ਮੈਨੂੰ ਲੁੱਕ ਚੈੱਕ ਕਰਾ ਲੈਂਦੇ। ਲੈ ਵੀ ਮਿੱਤਰੋ, ਤੁਸੀਂ ਗੱਡੀ ਦੀ ਨਾ ਆਪਣੀ ਲੁੱਕ ਚੈੱਕ ਕਰੋ ਇੱਕ ਵਾਰ, ਕਿਆ ਬਾਤਾਂ ਹੋਈਆਂ ਪਈਆਂ। ਤੇ ਇਹ ਨੰਬਰ ਇਹਦਾ ਪੇਡ ਪੇਡ ਲੱਗਾ ਵਾ।
ਹਾਂ, ਫੇਰ।
ਠੀਕ ਹੈ ਠੀਕ ਹੈ। ਤੇ ਵਾਹ ਜੀ ਵਾਹ, ਕਿਆ ਬਾਤਾਂ। ਪਹਿਲਾਂ ਤੇ ਲੁੱਕ ਚੈੱਕ ਕਰੋ ਗੱਡੀ ਦੀ ਹਨਾ, ਲੁੱਕ ਬਹੁਤ ਸੋਹਣੀ ਬਣੀ ਗੱਡੀ ਦੀ। ਉਦੋਂ ਨਾ ਹਨੇਰਾ ਹੋ ਗਿਆ ਸੀ ਅਸਲ ਦੇ ਵਿੱਚ, ਹੂੰ, ਤੇ ਹਨੇਰੇ ਦੇ ਵਿੱਚ ਐਡਾ ਖਾਸ ਪਤਾ ਨਹੀਂ ਲੱਗਾ।
ਹੂੰ। ਹਨੇਰਾ ਹਾਂ।
ਤੇ ਇਹਨੂੰ ਕੀ ਉਹ ਹੋਈ ਆ, ਕਿਹੜੀ ਕੋਟਿੰਗ ਜੀ ਇਹਦੀ ਕੀ ਕਹਿੰਦੇ ਆ?
ਸਭ ਕੁਝ ਹੋਇਆ, ਸਭ ਕੁਝ ਹੋਇਆ ਹਾਂ।
P P F P F P F coating ਕਹਿੰਦੇ ਆ ਕਿਹੜੀ?
ਹੂੰ।
ਠੀਕ ਆ। ਤੇ ਆਹ ਕ੍ਰੋਮ ਜੀ ਬਾਅਦ ਚ ਲਵਾਈ ਉਹ?
ਨਹੀਂ, ਉਹਨੇ ਦਿੱਤਾ ਸਾਰਾ ਕੁਝ ਲਾ ਕੇ।
ਨਹੀਂ, ਆਹ ਕ੍ਰੋਮ ਜੀ ਬਾਅਦ ਚ ਨਹੀਂ, ਉਦੋਂ ਲੱਗੀ ਸੀ ਆਹ ਜਿਹੜੀ ਆੜੀ ਥੱਲੇ ਲੱਗੀ ਜਿਹੜੀ।
ਹਾਂ, ਲੱਗੀ ਲੱਗੀ ਸੀ।
ਠੀਕ ਆ। ਤੇ ਨੰਬਰ ਬੜਾ ਸੋਹਣਾ ਗੱਡੀ ਦਾ ਹਨਾ, ਪੇਡ ਨੰਬਰ ਆ। ਤੇ ਬਾਕੀ ਕੱਪੜਾ ਇਹਨੂੰ ਵਾਕਿਆ ਮਾਰ ਕੇ ਰੱਖਣਾ ਪੈਣਾ ਥੋੜਾ ਜਿਹਾ, ਚਮਕਾ ਕੇ ਫੇਰ ਜ਼ਿਆਦਾ ਸੋਹਣੀ ਲੱਗੂਗੀ।
ਹੂੰ।
ਤੇ ਆਹ ਸਟicker ਜਿਹਾ ਜਿਹੜਾ ਇਹ ਇਹਦੀ ਇਹ ਗੱਡੀ ਦੀ ਪਛਾਣ ਆ, ਆਹ ਵਾਲੀ ਹਨਾ।
ਹੂੰ।
ਇਹ ਪੁੱਛਦੇ ਸਾਰੇ। ਠੀਕ ਆ। ਨਹੀਂ, ਗੱਡੀ ਬਹੁਤ ਸੋਹਣੀ ਆ। ਸਿੰਮੂ ਨੂੰ ਵਧਾਈਆਂ ਦਿਓ ਵੀ ਸਾਰੇ ਜਣੇ ਜਿਹੜੇ ਵੀਰ ਆਪਣੇ ਵੇਖਣ ਦਾ ਵੀਡੀਓ, ਸਿੰਮੂ ਨੂੰ ਕੰਗਰੈਟਸ ਕਰੋ, ਕਿਉਂਕਿ ਇਹਦਾ ਦਿਲ ਇਹਦਾ ਜਾਂਦਿਆਂ ਹੀ ਆ ਗਿਆ ਸੀ ਗੱਡੀ ਦੇ ਉੱਤੇ, ਕਹਿੰਦਾ ਸੀ ਗੱਡੀ ਆਪਾਂ ਇਹ ਲੈ ਕੇ ਜਾਣੀ ਆ। ਸਿਰਫ ਸਾਡਾ ਇੱਕ ਉਦੋਂ ਨਾ ਮਨ ਤਾਂ ਨਹੀਂ ਬਣਦਾ ਵੀ ਇਹ ਡੀਜ਼ਲ ਕਹਿੰਦਾ ਸੀ ਗੱਡੀ ਆਂਦਾ ਸੀ ਡੀਜ਼ਲ ਲੈਣੀ ਆ, ਤੇ ਇਹ ਗੱਡੀ ਸੀ ਪੈਟਰੋਲ। ਤੇ ਅਸੀਂ ਜੋ ਜਾ ਕੇ ਗੱਡੀ ਚੈੱਕ ਕੀਤੀ ਤੇ ਸਾਰਾ ਕੁਝ ਅਸੀਂ ਵੇਖ ਲਿਆ, ਤੇ ਬਾਅਦ ਵਿੱਚ ਜਦੋਂ ਇਹਦਾ ਪੜਿਆ ਤੇ ਸਿਸਟਮ ਨਿਕਲਿਆ ਪੈਟਰੋਲ, ਤੇ ਉਦੋਂ ਅਸੀਂ ਇਹਨੇ ਇੱਕ ਵਾਰ ਕਹਿ ਤਾ ਵੀ ਨਹੀਂ ਯਾਰ ਆਪਾਂ ਚਲਾਉਂਦਾ ਗੱਡੀ ਬਹੁਤ ਜ਼ਿਆਦੀ ਮੈਂ, ਤੇ ਨਹੀਂ ਗੱਲ ਬਣਨੀ ਆਂਦਾ ਆਪਾਂ ਪੈਟਰੋਲ ਨਹੀਂ ਲੈਣੀ। ਤਾਂ ਕਰਕੇ ਫਿਰ ਉਦੋਂ ਪਰ ਸ਼ਾਮਾਂ ਨੂੰ ਫਿਰ ਅਸੀਂ ਬਾਅਦ ਵਿੱਚ ਡਨ ਕਰਤਾ ਸੀ ਮਾਮਲਾ ਵੀ ਨਹੀਂ ਪੈਟਰੋਲ ਹੀ ਲੈ ਲੈਣੀ ਆ, ਕੋਈ ਗੱਲ ਨਹੀਂ। ਫਿਰ ਹੁਣ ਜਿੱਥੇ ਗੱਡੀ ਪਸੰਦ ਆ ਗਈ ਫਿਰ ਪੈਟਰੋਲ ਵੀ ਪਾ ਹੀ ਲਵਾਂਗੇ। ਸਿੰਮੂ ਇੱਕ ਵਾਰ ਵਿਖਾਈਏ ਸਨ ਰੂਫ, ਕਿਉਂ ਸਨ ਰੂਫ ਵੀ ਹੈਗਾ ਵਿੱਚ ਓਏ। ਆ ਬਾਤਾਂ ਨਹੀਂ, ਬਹੁਤ ਸੋਹਣੀ ਗੱਡੀ ਆ। ਆਵੇ ਨਾ ਸਾਰਾ ਸਨ ਰੂਫ ਵਾਲਾ ਸਿਸਟਮ ਵਗੈਰਾ ਹੈਗਾ ਸਾਰਾ, ਆਵੇ ਨਾ ਵੇਖਿਆ ਜਾਵੇ ਤੇ ਵਧੀਆ ਵਾ ਹਨਾ ਸਨ ਰੂਫ ਵਾਲੀ ਗੱਡੀ ਵੀ। ਨਜ਼ਾਰੇ ਨਿਆਣੇ ਵੇਚਦੀ ਸਿੰਮੂ ਦੇ, ਫਿਰ ਜਦੋਂ ਨਿੱਕੇ ਨਿੱਕੇ ਨਿਆਣੇ ਹੋਣਗੇ ਫਿਰ ਇਹਦੀ ਬਾਹਰ ਨਿਕਲਿਆ ਕਰਨਗੇ। ਕਿ ਉਹਨੇ ਚਿਰ ਵੱਡੇ ਸਨਰੂਫ ਵਾਲੀ ਲਵਾਂਗੇ ਕਿ ਪੈਨਾਰੋਮਿਕ ਸਨਰੂਫ ਵਾਲੀ ਹਨਾ।
ਹਾਂ। ਹੂੰ, ਵੱਡੇ ਵੱਡੇ ਵੱਡੇ।
ਉਹ ਜਿਹੜਾ ਵੱਡਾ ਹੁੰਦਾ ਉਹਨੂੰ ਕੀ ਪੈਨਾਰੋਮਿਕ ਸਨਰੂਫ ਕਹਿੰਦੇ ਆ?
ਹਾਂ।
ਪਤਾ ਨਹੀਂ ਯਾਰ।
ਪੈਨਾਰੋਮਿਕ ਹੀ ਕਹਿੰਦੇ ਉਹਨੂੰ। ਉਹਦਾ ਫਿਰ ਉਹ ਉਹ ਪਰ ਉਹਦਾ ਆਹ ਚੀਜ਼ ਵੀ ਬਟਨ ਨਾਲ ਖੁੱਲਦੀ ਆ, ਇੱਥੋਂ ਐ ਬਟਨ ਨੱਪਣਾ ਵਾ ਤੇ ਟੀਉ ਕਰਕੇ ਜਾਣਾ ਆਪੇ ਪਿਛਾਂ ਆ ਵੀ।
ਅੱਛਾ। ਹੂੰ, ਚੱਲ ਜੀ, ਇੰਨੇ ਬਹੁਤ ਆ।
ਹਾਂ, ਅਜੇ ਅਜੇ ਇੰਨਾ ਹੀ ਬੜਾ ਆਪਾਂ ਨੂੰ ਹਨਾ।
ਹੂੰ
ਨਹੀਂ ਨਹੀਂ, ਗੱਡੀ ਦੀ ਕੰਡੀਸ਼ਨ ਜਿਹੜੀ ਆ ਬਹੁਤ ਸਹੀ ਆ। ਓ ਹੋ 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 ਹੋ, ਆਹ ਚੀਜ਼ ਤੇ ਮੈਂ ਵੇਖੀ ਨਹੀਂ ਆ, ਪੁਸ਼ ਬਟਨ ਤੇ ਸਟਾਰਟ।
ਹੂੰ ਹਾਂ ਹੂੰ
ਇਹ ਕਿਤੇ ਤੂੰ ਜਾਰਡਨ ਸੰਧੂ ਦਾ ਗਾਣਾ ਤਾਂ ਨਹੀਂ ਸੁਣ ਲਿਆ ਜਿਹੜਾ ਕੀ ਕਹਿੰਦਾ
ਹਾਂ, ਛੱਡ ਦੇ।
ਐ ਬਸ?
ਹਾਂ।
ਵਾਓ, ਪੁਸ਼ ਬਟਨ ਤੇ ਸਟਾਰਟ ਹੈ। ਤੇ ਇਹਦੇ ਉੱਤੇ ਉਹ ਨਾ ਲਵਾਈਏ ਜਿਹੜਾ ਉਹ ਹੁੰਦਾ ਲਾਲ ਜਿਹਾ ਬਟਨ ਹੈ, ਚੁੱਕ ਕੇ ਸਟਾਰਟ ਕਰਦਾ ਜਿਹੜਾ।
ਕੀ?
ਆਹ ਬਣੀ ਗੱਲ ਹੁਣ, ਹੁਣ ਪੈਸੇ ਖਰਚਿਆਂ ਦਾ ਸਵਾਦ ਆਊਗਾ। ਸਿਮੂ, ਕਿੰਨੇ ਚ ਬਣ ਗਈ ਸੀ ਗੱਡੀ ਇਹ ਫਿਰ? ਕਿੰਨੇ ਚ ਡੀਲ ਡਨ ਹੋਈ ਹੈ?
ਸਾਢੇ ਅੱਠ, ਸਾਢੇ ਅੱਠ।
ਉਦੋਂ ਤੇ ਉਹਦਾ ਰੇਟ ਉਤਨਾ ਸਾਢੇ ਨੌ ਲਿਖਿਆ ਸੀ ਕਿ ਨੌ ਪੱਚੀ ਲਿਖਿਆ ਸੀ ਉੱਤੇ?
ਨਹੀਂ, ਨੌ ਸੌ ਨੌ ਦਾ ਲਿਖਿਆ, ਪਰ ਆਪਾਂ ਕੈਸ਼ ਲੈ ਲਈ ਨਾ।
ਨਹੀਂ, ਉੱਪਰ ਨੌ ਪੱਚੀ ਲਿਖ ਕੇ ਲਾਇਆ ਸੀ ਉਹਨਾਂ ਨੇ ਹਨਾ।
ਨੌ ਪੱਚੀ, ਪਰ ਫਿਰ ਆਪਣਾ ਰੇਟ ਰਮਨ ਨੇ ਕਰਾਤਾ। ਰਮਨ ਦਾ ਸਹਿਯੋਗ ਬਹੁਤ ਹੈ ਨਾ ਇਹ 'ਚ, ਰਮਨ ਜਾਂਦਾ ਵਾ।
ਹਾਂ, ਰਮਨ ਨੇ ਵੀ ਗੱਡੀਆਂ ਉੱਥੋਂ ਲਿਆਂਦੀ ਹੈ ਨਾ, ਆਈ ਟਵੰਟੀ ਉਹਨੇ ਆਪਦੀ ਉੱਥੋਂ ਹੀ ਲਿਆਂਦੀ ਆ।
ਹੂੰ ਹੂੰ
ਤੇ ਇਹ ਫਿਰ ਆਪਾਂ ਨੂੰ ਕਿੰਨੀ, ਅੱਠ ਅੱਸੀ, ਅੱਠ ਅੱਠ ਪੰਜਾਹ, ਅੱਠ ਪੰਜਾਹ ਦੇ ਵਿੱਚ ਮਿੱਤਰੋ ਆਪਾਂ ਨੂੰ ਗੱਡੀ ਮਿਲੀ ਜੇ।
ਅਸ ਅੱਠ ਅੱਠ ਪੰਜਾਹ। ਹੂੰ
ਠੀਕ ਰੇਟ ਫਿਰ ਇਹ ਗੱਡੀ ਦਾ ਕਿਵੇਂ ਲੱਗਾ ਤੁਹਾਨੂੰ? ਅੱਛਾ, ਇਹਦੇ ਵਿੱਚ ਅਸੈਸਰੀ ਦਾ ਨਾਲ ਵਿੱਚ ਜੋੜ ਲਿਓ ਜਿਹੜੇ ਲੱਗੇ ਅਲੋਏ ਵੀਲ ਇਹਨੂੰ ਪਝੱਤਰ ਅੱਸੀ ਹਜ਼ਾਰ ਦੇ ਅਲੋਏ ਵੀਲ ਆ ਤੇ ਟਾਇਰ ਗੱਡੀ ਦੇ ਨਵੇਂ ਆ ਹਨਾ।
ਹੂੰ ਹੂੰ ਹੂੰ
ਬਿਲਕੁਲ ਜਿਹੜੇ ਟਾਇਰਾਂ ਦੀ ਕੰਡੀਸ਼ਨ ਆ ਉਹ ਬਿਲਕੁਲ ਨਵੀਂ ਆ, ਠੀਕ ਹੈ। ਜਿਹੜੇ ਇਹ ਇਹ ਆਪਾਂ ਸਪੈਸ਼ਲ ਤੁਹਾਨੂੰ ਗੱਡੀ ਤਾਂ ਵਿਖਾਈ ਆ ਵੀ ਜਿਹੜੇ ਵੀਰ ਉਦੋਂ ਦੀ ਦੋ ਤਿੰਨ ਵਾਰੀ ਵੀਰਾਂ ਨੇ ਕਮੈਂਟ ਕਰਤਾ ਸੀ ਕਿ ਜਿਹੜੀ ਤੁਸੀਂ ਉਦੋਂ ਗੱਡੀ ਲੈ ਕੇ ਵੇਖ ਕੇ ਆਏ ਜੋ ਛੱਡ ਕੇ ਕਾਹਤੋਂ ਆਏ ਜੇ, ਗੱਡੀ ਛੱਡਣ ਵਾਲੀ ਨਹੀਂ ਲਈ ਜਾਂ ਨਹੀਂ ਲਈ। ਤੇ ਉਹ ਮੈਂ ਵੈਸੇ ਇੱਕ ਦੋ ਵਲੋਗਾਂ 'ਚ ਵੀ ਦੱਸਤਾ ਸੀ ਗੱਡੀ ਲੈ ਲਈ ਆ, ਪਰ ਉਹਦਾ ਇਹ ਬਿਜ਼ੀ ਸੀ ਕਾਫੀ ਪ੍ਰੋਗਰਾਮਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ ਮੁੰਡੇ ਫਿਰ ਵਿਆਹ ਸ਼ਾਦੀਆਂ ਚੱਲ ਜਾਂਦੇ ਆ, ਤੇ ਤਾਂ ਕਰਕੇ ਗੱਡੀ ਦੀ ਅੱਜ ਹੀ ਘਰੇ ਰੁਕੀ ਆ। ਤੇ ਅੱਜ ਮੈਂ ਸਪੈਸ਼ਲ ਗੱਡੀ ਵਿਖਾਉਣੀ ਤੁਹਾਨੂੰ ਆਇਆ, ਮੈਂ ਕਿਹਾ ਤੁਹਾਨੂੰ ਗੱਡੀ ਵਿਖਾ ਕੇ ਲਿਆਉਣੀ ਸੀ ਸਿੰਮੂ ਦੀ। ਤੇ ਤੁਸੀਂ ਦੱਸੋ ਹੁਣ ਕਮੈਂਟ ਕਰਕੇ ਵੀ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ। ਸਿੰਮੂ ਨੂੰ ਪਤਾ ਸੀ ਵੀ ਮੈਂ ਮੋਟਰਸਾਈਕਲ ਤੇ ਆਉਣਾ ਤੇ ਇਹਨੇ ਵੇਖ ਲਓ ਪੂਰਾ ਅੱਗ ਦਾ ਵੀ ਪ੍ਰਬੰਧ ਕੀਤਾ ਜੇ, ਪਰ ਹੁਣ ਸਾਡੀ ਜਿਹੜੀ ਅੱਗ ਗਈ ਆ ਬੁਝ, ਤੇ ਹੁਣ ਕਹਿੰਦਾ ਵੀ ਜੇ ਤੂੰ ਅੱਗ ਬਾਲ ਦੇਂਗਾ ਤੈਨੂੰ ਮੈਂ ਮੰਨ ਜੂੰਗਾ। ਤੇ ਹੁਣ ਵੇਖਨੇ ਭਲਾ ਵੀ ਅੱਗ ਮੇਰੇ ਤੋਂ ਬਲਦੀ ਹੈ ਕਿ ਨਹੀਂ ਬਲਦੀ। ਆ ਵੇਖ ਲੈ, ਤੂੰ ਕਹਿੰਦਾ ਹਾਂ ਵੀ ਅੱਗ ਨਹੀਂ ਬਲਣੀ, ਬਲ ਗਈ ਕਿ ਨਹੀਂ ਬਲ ਗਈ?
ਨਹੀਂ, ਮੰਨ ਗਿਆ, ਮੰਨ ਗਿਆ ਪੰਨੂ ਸਾਹਿਬ, ਮੰਨ ਗਏ ਤੁਹਾਨੂੰ, ਮੰਨ ਗਏ।
ਮੰਨ ਗਿਆ ਹੁਣ ਨਾ?
ਵਧੀਆ।
ਹੁਣੇ ਆ ਤੂੰ ਕਹਿੰਦਾ ਵੀ ਜੇ ਤੂੰ ਅੱਗ ਬਲ ਗਈ ਤੇ ਅੱਜ ਲਗਾ
ਤੁਸੀਂ ਤੇ ਅੱਗ ਵੈਸੇ ਬੜੀ ਲਾਈ ਅੱਜ ਕੱਲ, ਤੁਹਾਡੇ ਹੱਥ ਤੇ ਹੱਥ ਲੱਗਣਾ ਚਾਹੀਦਾ ਬਸ ਤੁਹਾਡੇ।
ਅੱਗ ਤੇ ਆਪੇ ਲੱਗ ਜਾਂਦੀ ਆ।
ਹੂੰ
ਤੇ ਆ ਵੇਲਾ ਪੂਰੀ ਗੱਲਬਾਤ ਬਣਾਤੀ ਜੀ ਆਪਾਂ ਹੁਣ ਹੈਂ। ਤੇ ਹੁਣ ਆਪਾਂ ਇੱਥੇ ਸੇਕਾਂਗੇ ਅੱਗ। ਤੂੰ ਆਪਾਂ ਹੁਣ ਕਿਹੜੇ ਵੀਰ ਨਾਲ ਇੰਟਰੋਡਿਊਸ ਕਰਾਉਣ ਲੱਗੇ ਅੱਜ?
ਇਹ ਵੀਰ ਜੀ ਹੈਗਾ ਜੀ H D F C bank ਦਾ ਮੈਨੇਜਰ ਕਹਿ ਸਕਦੇ ਹੋ।
ਮੇਨ ਆਪਣਾ ਇਲਾਕੇ ਦਾ ਮੈਨੇਜਰ ਹੈਗੇ।
ਕਰਜ਼ਾ ਚੜਾਉਣਾ ਹੋਵੇ, ਕਰਜ਼ਾ ਲਾਉ- ਲਾਉਣਾ ਹੋਵੇ ਤੇ ਇਸ ਨਾਲ ਕੰਟੈਕਟ ਕਰੋ।
ਨਹੀਂ, ਲਾਉਣਾ ਨਹੀਂ, ਕਰਜ਼ਾ ਚੜਾਉਣਾ ਹੋਵੇ ਨਾ ਤੇ ਆ ਵੀਰ ਆ ਵੀਰ ਨੂੰ ਆਪਣੇ ਨੂੰ ਮਿਲੋ, ਠੀਕ ਹੈ ਵੀਰ? ਦੱਸ ਆਪਦਾ ਨਾਂ ਸਰਨਾਮਾ ਦੱਸ।
ਨਾਮ ਮੇਰਾ ਗੁਰਕੀਰਤ ਸਿੰਘ ਹੈ ਜੀ।
ਨਹੀਂ, ਸਹੀ ਨਾਂ ਨਹੀਂ ਦੱਸਣਾ, ਗਲਤ ਨਾ ਦੱਸਣਾ ਵਾ।
ਦੱਸਦਾ
ਨਹੀਂ ਤੇ ਬੰਦਿਆਂ ਨੇ ਨਹੀਂ ਤੇ ਬੰਦਿਆਂ ਨੇ ਬੈਂਕ ਦੇ ਵਿੱਚ ਆ ਕੇ ਸਿੱਧਾ ਪੁੱਛ ਲੈਣਾ ਵੀ ਗੁਰਕੀਰਤ ਸਿੰਘ ਕੌਣ ਆ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਕਿਸੇ ਵੀ ਤਰੀਕੇ ਦਾ ਲੋਨ ਲੈਣ ਵਾਸਤੇ ਸੰਪਰਕ ਕਰੋ।
ਠੀਕ ਹੈ,
ਤੁਹਾਡੇ ਤੋਂ ਵੱਧ ਤੋਂ ਵੱਧ ਵਿਆਜ ਵਾਲੇ, ਵੱਧ ਤੋਂ ਵੱਧ ਵਿਆਜ, ਲੋਨ ਚੜਾਉਣਾ ਪੂਰਾ ਲੈ ਕੇ ਤੇ ਨਿਕਲ ਜਾਓ, ਬਾਕੀ ਸੰਭਾਲ ਦੂ ਕੰਮ।
ਨਹੀਂ ਲੋਨ ਚੜਾਉਣ ਵਾਸਤੇ। ਇਹ ਤੁਹਾਨੂੰ ਮੈਂ ਦੱਸਦਾ ਵਾਂ, ਜੇ ਤੇ ਮਤਲਬ ਵੀ ਕਿਸੇ ਵੀਰ ਨੇ ਕੋਈ ਕਿਸੇ ਵੀ ਕਿਸਮ ਦਾ ਕਰਜ਼ਾ ਲੈਣਾ ਹੋਵੇ ਹਨਾ, ਤੇ ਪਰ ਬਾਅਦ ਚ ਲਾਉਣ ਦਾ ਨਾ ਪਲਾਨ ਹੋਵੇ ਹਨਾ, ਵੀ ਉਹਨਾਂ ਦਾ ਹੋਵੇ ਵੀ ਕਰਜ਼ਾ ਲੈ ਕੇ ਤੇ ਆਪਾਂ ਛੱਡ ਦੇਣਾ ਵਾ, ਤੇ ਫਿਰ ਆ ਗੁਰਕੀਰਤ ਵੀਰ ਨਾਲ
ਕਾਰ ਲੋਨ, ਘਰ ਮਕਾਨ ਦਾ ਲੋਨ।
ਨਹੀਂ ਨਹੀਂ ਭਾਜੀ, ਲਾਉਣਾ ਕਰਜ਼ਾ ਲਾਉਣਾ ਤਾਂ ਲੈਣਾ, ਨਹੀਂ ਤੇ ਨਹੀਂ ਲੈਣਾ।
ਸੰਪਰਕ ਕਰਨਾ। ਇਹ ਗੁਰਕੀਰਤ ਦੇ ਨਾਲ ਫੇਰ ਹੀ ਸੰਪਰਕ ਕਰਨਾ ਵਾ ਜੇ ਕਰਜ਼ਾ ਨਹੀਂ ਲਾਉਣਾ ਤੇ, ਠੀਕ ਆ। ਤੁਸੀਂ ਉੱਥੇ ਤੁਸੀਂ ਕਹਿ ਦੇਣਾ, ਤੁਸੀਂ ਉੱਥੇ ਜਾ ਕੇ ਸਿਰਫ ਬੈਂਕ 'ਚ ਨਾ ਵਲੌਗ ਵਿਖਾਉਣਾ ਆਪਣਾ navy sardar ਦਾ, ਤੁਸੀਂ ਕਹਿਣਾ ਅਸੀਂ ਵਲੌਗ ਵੇਖ ਕੇ ਆਏ ਆ।
ਸਾਡੇ ਨਾਲ ਆ ਮਹਿਫਲ ਦੇ ਵਿੱਚ। ਹੂੰ।
ਹਾਂ, ਉਹ ਮੈਨੂੰ ਬਾਹਰ ਕੱਢ ਦੇਣਾ।
ਤੇ
ਉਹਨਾਂ ਮੈਨੂੰ ਨੌਕਰੀ ਚੋਂ ਕੱਢਿਆ ਹੋਵੇ।
ਸਾਡੇ ਨਾਲ ਆ ਮਹਿਫਿਲ ਚ ਜੁੜੇ ਆ।
ਆਹੋ, ਇਹ ਅੱਜ ਵੀਰ ਆਪਣਾ ਸਪੈਸ਼ਲ ਆਇਆ ਵਾ, ਇਹ ਕਹਿੰਦਾ ਵਾ ਵੀ ਕਿਸੇ ਨੇ ਵੀ ਕਰਜ਼ਾ ਕਿਸੇ ਵੀ ਕਿਸਮ ਦਾ ਲੈਣਾ ਹੋਵੇ ਨਾ ਤੇ ਸਾਡੇ ਨਾਲ ਸੰਪਰਕ ਕਰੋ।
ਕਰ ਨਹੀਂ, ਸੀਰੀਅਸ ਕਰਦਾ ਕਰਦਾ ਲੋਨ ਡਿਪਾਰਟਮੈਂਟ ਚ।
ਨਹੀਂ ਨਹੀਂ, ਬਿਲਕੁਲ ਆਪਾਂ ਕਰਾ ਦਾਂਗੇ, ਕੋਈ ਚੱਕ ਕੋਈ ਚੱਕਰ ਨਹੀਂ, ਆਪਾਂ ਇਹਦਾ ਲੋਨ ਡਿਪਾਰਟਮੈਂਟ ਕਰਾ ਦਾਂਗੇ। ਪਰ ਉਹੀ ਤੁਹਾਨੂੰ ਮੈਂ ਸ਼ਰਤ ਦੱਸਤੀ ਮੇਨ ਕਿ ਕਰਜ਼ਾ ਆਪਾਂ ਬਾਅਦ ਚ ਲਾਉਣਾ ਨਹੀਂ ਆ।
ਅੱਜ ਤੋਂ ਬਾਅਦ ਜਿਹੜਾ ਵੀਡੀਓ ਵੇਖੇ ਵੀਰ ਤੇ ਤੇ ਉਹ ਇਹਦੀ ਉਹ ਵਿਆਜ ਘੱਟ ਲੱਗੂ,
ਲਾਉਣਾ ਹੀ ਲਾਉਣਾ, ਲਾਉਣਾ ਕਰਜ਼ਾ ਆਪਾਂ ਸਾਰਾ ਹੀ।
ਕਿਵੇਂ ਕਿਵੇਂ?
ਵਿਆਜ ਘੱਟ ਲੱਗੂ ਜੇ ਵੀਡੀਓ ਵੇਖਿਆ ਹੋਊ।
ਆਹੋ ਹਾਂ, ਇਹ ਇਹ ਆਫਰ ਜ਼ਰੂਰ ਹੈਗੀ ਆ। ਉਹ ਹੁਣ ਆਪਾਂ ਬੈਂਕ ਵਾਲਿਆਂ ਨਾਲ ਵੀ ਗੱਲ ਕਰ ਲੈਣੀ ਆ, ਆਫੀਸ਼ੀਅਲੀ ਵੀ ਆਪਾਂ ਲਾਂਚ ਕਰਾਂਗੇ ਸਕੀਮ ਵੀ ਜਿਹੜੇ ਵੀਰ ਆਪਣੀ ਵੀਡੀਓ ਵੇਖ ਕੇ ਆਉਣਗੇ, ਸ਼ੇਅਰ ਕਰਨਗੇ ਵੀਡੀਓ ਵੱਧ ਤੋਂ ਵੱਧ, ਤੇ ਉਹਨੂੰ
ਅਸੀਂ ਮੈਂ ਕਰਦੀ ਕਿਸ਼ਤ ਕਿਸ਼ਤ ਕਿਸ਼ਤ
ਹਾਂ, ਘੱਟ ਤੋਂ ਘੱਟ ਹੀ ਲਵਾਂਗੇ।
ਜਿਹੜਾ ਵਿਆਜ ਦੀ ਜਿਹੜੀ ਕੀ ਉਹਦੇ ਆ ਜਿਹੜੀ ਦਰ ਹੁੰਦੀ, ਕੀ ਕਹਿੰਦੇ ਉਹਨੂੰ, ਇੰਟਰਸਟ ਰੇਟ ਹੈ ਨਾ, ਵਿਆਜ ਜਿਹੜਾ ਵਾ ਉਹ ਘੱਟ ਲੱਗੂਗਾ ਹਨਾ।
ਇੰਟਰਸਟ ਰੇਟ ਘੱਟ ਹੀ ਲੱਗੂਗਾ।
ਮੈਨੂੰ ਖਾ ਲਿਓ, ਮੈਂ ਤਾਂ ਬਾਰਾਂ ਹਜ਼ਾਰ।
ਠੀਕ ਹੈ ਜੀ, ਤੇ ਗੁਰਕੀਰਤ ਦੇ ਨਾਲ ਸੰਪਰਕ ਕਰਨਾ ਹੁਣ ਜੇ ਕਿਸੇ ਨੇ ਲੈਣਾ ਹੋਵੇ ਤੇ।
ਹਾਂ, ਜ਼ਰੂਰ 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 ਜੀ ਕਰੋ।
Tarn Taran area,
ਮੈਂ ਤਰਨ ਅੰਮ੍ਰਿਤਸਰ ਅੰਮ੍ਰਿਤਸਰ ਅੰਮ੍ਰਿਤਸਰ
ਅੰਮ੍ਰਿਤਸਰ ਬ੍ਰਾਂਚ ਵਿੱਚ
ਅੰਮ੍ਰਿਤਸਰ ਅੰਮ੍ਰਿਤਸਰ
ਤੇ ਤਰਨ ਤਾਰਨ ਦੋਵੇਂ, ਜਿੱਥੋਂ ਦਾ ਮਰਜ਼ੀ ਹੋਵੇ ਸਾਰਾ ਕਰਾ ਦਾਂਗੇ।
ਦੋਵੇਂ ਬ੍ਰਾਂਚਾਂ ਆਪਣਾ।
ਸਾਰਾ ਕਰਾ ਦਾਂਗੇ। ਵੇਖ ਲਓ ਵੀਰ ਨੂੰ ਹੁਣ ਪਛਾਣ ਲਓ ਤੁਸੀਂ, ਠੀਕ ਹੈ।
ਹਾਂ, ਕੋਈ ਦਿੱਕਤ ਨਹੀਂ ਆ। ਹਾਂ,
ਮੈਂ ਸਵੇਰੇ ਹੀ ਦੱਸਿਆ ਸੀ ਵੀ ਅੱਜ ਦਾ ਸਪੈਸ਼ਲ ਤਰਨਤਾਰਨ ਦਾ ਜਿਹੜਾ ਗੇੜਾ ਵਾ ਉਹ ਤਾਂ ਵਾ ਕਿਉਂਕਿ ਆਪਾਂ ਜਿੱਦਣ ਦੀ ਗੱਡੀ ਲਿਆਂਦੀ ਸੀ ਉਦੋਂ ਦੀ ਮੈਂ ਨਹੀਂ ਹਜੇ ਵੇਖੀ, ਤੇ ਸਿੰਮੂ ਕਹਿੰਦਾ ਸੀ ਵੀ ਤੂੰ ਜ਼ਰੂਰ ਆਇਆ ਕਰਾਂ ਗੱਡੀ ਦਾ ਰਿਵਿਊ ਚੈੱਕ ਕਰਨ ਵਾਲੇ, ਵੇਖ ਸਾਰਾ ਵੀ ਉਹੀ ਆ ਗੱਡੀ ਉਦਾਂ ਹੀ ਆ। ਤੇ ਤੁਸੀਂ ਵੀ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ। ਗੱਡੀ ਆਪਾਂ ਟੈਸਟ ਡਰਾਈਵ ਲੈ ਲਈ ਆ, ਠੀਕ ਹੈ ਜੀ। ਤੇ ਆਵੇ ਆਪਣਾ ਵੀਰ ਚਲਾਉਂਦੇ ਆ ਗੱਡੀ, ਗੱਡੀ ਪੂਰੀ ਵਧੀਆ ਵਾ, ਇੱਕਦਮ ਪੂਰੀ ਓਕੇ ਆ।
ਮੈਂ ਪੂਰੀ ਯੈਸ ਆ, ਪੂਰੀ ਯੈਸ। ਮੈਂ ਕਿਹਾ ਪੂਰੀ ਓਕੇ ਆ ਜੀ।
ਤੇ ਬਾਹਰ ਦੀ ਲੁੱਕ ਵੀ ਤੁਹਾਨੂੰ ਚੈੱਕ ਕਰਾਤੀ ਆ, ਬਾਕੀ ਹੋਰ ਵੀਡੀਓ ਵੀ ਆਪਣੀਆਂ ਆਉਂਦੀਆਂ ਰਹਿਣਗੀਆਂ। ਚਲੋ ਜੀ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।